ਖਾਣੀ ਦੋ।
ਦੱਸੋ ਗੁਰਸ਼ਾਨ, ਕਾਹਦੀ ਸਮੈਲ ਆਉਂਦੀ ਹੈ?
ਕਈ ਸਬਜ਼ੀ ਆਉਂਦੀ ਹੈ ਸਕੂਲ ਨਗਰ ਲੱਦੇ ਮੂੰਹ ਘੰਟੀ ਹੈ ਨਾ, ਨਹੀਂ ਸਾਰੇ ਕਹਿੰਦੇ।
ਆਲੂ ਘੰਟੀ ਵੱਜ ਗਈ ਜਦ ਮੈਂ ਗਿਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਅੱਜ ਦੇ ਵਲੌਗ ਦੇ ਵਿੱਚ। ਤੇ ਆਪਾਂ ਘਰੇ ਬੈਠੇ ਆਪਣੇ ਪੈਂਚਾ ਜਿਹੜਾ ਕੰਮ ਨਹੀਂ ਕਰਨ ਦਿੰਦਾ, ਸਿਮਰ ਕੱਪੜੇ ਕੁੱਪੜੇ ਅੱਜ।
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਉਹ ਤੇਰੀ ਗੁਰਸ਼ਾਨ ਸਿੰਘ ਵੀ ਮਿੱਤਰੋ ਪਹੁੰਚ ਗਿਆ, ਹੋਮ ਹੋਮ ਆ ਗਏ ਸਕੂਲ ਤੋਂ ਪੜ੍ਹ ਕੇ।
ਆਹ ਤੇ ਹਾਏ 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 ਹਾਏ।
ਇੱਥੇ ਰੱਖ ਇਹ ਪੈਂਚਰ ਕਿੱਥੇ ਚੱਲਿਆ?
ਕਿੱਥੇ?
ਮੈਂ ਕਿਤੇ ਤੈਨੂੰ ਮਿਲਣ ਚੱਲਿਆ ਇਹ ਹੈ ਕਿਤੇ ਪੁੱਤਰੀ?
ਮੈਨੂੰ ਨਹੀਂ, ਬਾਹਰ।
ਬਾਏ ਹਾਏ, ਮੈਂ ਤਾਂ ਕਿਤੇ ਤੇ ਗੁਰਸ਼ਾਨ ਨੂੰ ਮਿਲਣ ਚੱਲੇ ਆ। ਇਹਨੇ ਦੇਖਿਆ ਵੀ ਦਰਵਾਜ਼ਾ ਖੁੱਲ੍ਹਾ, ਮੈਂ ਤਾਂ ਭੱਜ ਲਵਾਂ ਬਾਹਰ ਨੂੰ। ਹੈ ਭੈਣ ਜੀ, ਨੋਟੀ ਬੁਆਏ। ਹੋਰ ਠੀਕ ਠਾਕ ਵਧੀਆ?
ਬਹੁਤ ਵਧੀਆ।
ਅੱਜ ਲੇਟ ਹੋ ਗਿਆ ਬੇਟੇ।
ਅੱਜ ਗੁਰਸ਼ਾਨ ਸਿੰਘ ਸਕੂਲ ਤੋਂ ਮੇਰੇ ਤੋਂ ਲੇਟ ਹੋ ਗਿਆ ਤੇ ਹੁਣ ਆਇਆ ਹੈ। ਤੇ ਆਪਣਾ ਵੀ ਬਲੌਗ ਆਪਾਂ ਥੋੜਾ ਲੇਟ ਸਟਾਰਟ ਕੀਤਾ ਸੀ ਕਿਉਂਕਿ ਸਵੇਰੇ ਕੰਮ ਕਾਜ ਕਿਤੋਂ ਕਰਨ ਵਾਲੇ ਕਾਫੀ ਜ਼ਿਆਦਾ ਅਤਿਅੰਤ ਜ਼ਰੂਰੀ ਕੰਮ ਸੀਗੇ ਤੇ ਉਹ ਕਰਨ ਤੋਂ ਬਾਅਦ ਹੁਣ ਥੋੜੇ ਫ੍ਰੀ ਹੋਏ ਸੀਗੇ। ਮੈਂ ਕਿਹਾ ਹੁਣ ਆਪਾਂ ਬਲੌਗ ਸ਼ੁਰੂ ਕਰਦੇ ਹਾਂ ਆਪਣਾ। ਇੱਕ ਦੋ ਗੱਲਾਂ ਬਾਤਾਂ ਕਰਨੀਆਂ ਆਪਣੇ ਭੈਣਾਂ ਭਰਾਵਾਂ ਦੇ ਨਾਲ। ਇੱਕ ਦੋ ਕਮੈਂਟ ਸੀਗੇ ਆਏ ਵੀ ਆਪਾਂ ਨੂੰ ਪਿੱਛੇ ਜੇ, ਉਹਨਾਂ ਕਮੈਂਟਾਂ ਦੇ ਪਿੱਛੇ ਇੱਕ ਭੈਣ ਦਾ ਕਮੈਂਟ ਸੀਗਾ ਤੇ ਉਹ ਕਹਿੰਦੇ ਵੀ ਜਿਹੜੇ Italy ਦੇ ਪੇਪਰਾਂ ਵਾਸਤੇ ਆਪਾਂ ਜੋ ਅਪਲਾਈ ਕਰਨਾ ਵੀ ਜਿਹੜੇ ਨੌਵੇਂ ਕਨੌਵੇਂ ਆ, ਨੇਮ ਤੇ ਸਰਨੇਮ ਉਹ ਜ਼ਰੂਰੀ ਹੈਗੇ ਆ ਤਾਂ ਨਹੀਂ ਹੈਗੇ। ਸਰਨੇਮ ਦੀ ਬਹੁਤ ਜ਼ਿਆਦਾ ਮਿੱਤਰੋ ਅਹਿਮੀਅਤ ਹੈ ਭੈਣੇ ਇੱਥੇ Italy ਦੇ ਵਿੱਚ, ਸਰਨੇਮ ਜ਼ਰੂਰੀ ਆ। ਜੇ ਤਾਂ ਆਪਾਂ ਇੰਡੀਆ ਤੋਂ ਇਹਨੂੰ ਚੇਂਜ ਕਰਵਾ ਕੇ ਆਉਂਦੇ ਆ ਆਪਣੇ ਸਰਨੇਮ ਨੂੰ, ਮੰਨ ਲਓ ਜਿੱਦਾਂ ਕਿਸੇ ਦਾ ਨਾਂ ਰਵਿੰਦਰ ਹੈ, ਰਜਿੰਦਰ ਹੈ, ਕੋਈ ਵੀ ਨਾਂ ਹੈ, ਨਾਲ ਕੌਰ ਹੋਵੇ ਜਾਂ ਸਿੰਘ ਹੋਵੇ, ਜਾਂ ਕਈ ਆਪਾਂ ਸਿੰਘ ਨਹੀਂ ਵੀ ਲਾਉਂਦੇ, ਕੁਮਾਰ ਲਾ ਦਿੰਦਾ, ਕਈ ਵਾਰੀ ਆਪਾਂ ਆਪਣੇ ਫੈਮਿਲੀ ਸਰਨੇਮ ਲਾ ਦਿੰਦੇ ਆ। ਮੰਨ ਲਓ ਸਰਨੇਮ ਇੱਕ ਹੁੰਦਾ ਹੈ, ਜਾਂ ਸਿੰਘ ਦੇ ਨਾਲ ਸਰਨੇਮ ਹੋਵੇ ਆਪਣਾ ਜਾਂ ਫਿਰ ਇਕੱਲਾ ਸਿੰਘ ਹੋਵੇ, ਉਹੀ ਚੱਲਦਾ ਹੁੰਦਾ ਹੈ। ਜੇ ਆਪਾਂ ਇੰਡੀਆ ਤੋਂ ਉਹਨੂੰ ਚੇਂਜ ਕਰਵਾ ਕੇ ਆਉਂਦੇ ਤਾਂ ਬਹੁਤ ਜ਼ਿਆਦਾ ਬੈਟਰ ਹੁੰਦਾ ਵੀ ਸਾਰੇ ਡਾਕੂਮੈਂਟ ਆਪਣੇ ਤਰੀਕੇ ਨਾਲ ਚੜ੍ਹ ਜਾਂਦੇ। ਜੇ ਕਿਤੇ ਆਪਾਂ ਇੰਡੀਆ ਤੋਂ ਨਾ ਆਪਣੇ ਨੌਵੇਂ ਕਨੌਵੇਂ ਚੇਂਜ ਨਹੀਂ ਕਰਵਾ ਕੇ ਆਉਂਦੇ ਤਾਂ ਉਹਦਾ ਐਡਾ ਕੋਈ ਇਸ਼ੂ ਨਹੀਂ ਹੁੰਦਾ। ਇੱਥੇ ਆ ਕੇ ਆਪਣਾ ਪੇਪਰ ਆਪਣਾ ਜਮ੍ਹਾਂ ਕਰਵਾਉਣ ਤੋਂ ਬਾਅਦ ਵਿੱਚ, ਅੱਜ ਮੈਂ ਸ਼ੇਰ ਜਾਂਦਾ ਭੱਜਦੇ ਆਪਾਂ ਨੂੰ ਵੀ ਮੇਰੇ ਨਾਲ ਖੇਲੋ, ਤੇ ਇੱਥੇ ਆਪਾਂ ਜਮ੍ਹਾਂ ਕਰਵਾ ਕੇ ਪੇਪਰਾਂ ਨੂੰ ਉਸ ਤੋਂ ਬਾਅਦ ਵੀ ਆਪਾਂ ਨੌਵੇਂ ਕਰਵਾ ਚੇਂਜ ਕਰਵਾ ਸਕਦੇ ਹਾਂ। ਪਰ ਇਹ ਜ਼ਰੂਰੀ ਇੱਕ ਸਟੈਪ ਹੈ ਇਟਾਲੀਅਨ ਪੇਪਰਾਂ ਦੇ ਵਿੱਚ, ਆਪਾਂ ਨੌਵੇਂ ਕਨੌਵੇਂ ਕਰਾਉਣੇ ਚਾਹੀਦੇ ਆਪਾਂ ਨੂੰ। ਲਵਾ ਦੀ ਤੈਅ ਲਵਾ ਦੀ ਹੈ ਬੇਟੀ, ਕੱਪੜੇ ਤੈਅ ਲਾ ਦੇ। ਹੂੰ ਕੱਪੜੇ ਤੈਅ ਲਾ ਦੇ
ਖਲਾਰੂ ਇਹ ਦੇਖਿਓ ਸੀ ਪੂਰੇ ਕਰਨ ਖਲਾਰੂ ਇਹ ਪੂਰੇ ਜਿਹੜੇ ਫੈਲਾ ਕੇ ਵੀ ਰੱਖੇ ਇਹਨੇ ਪਹੁੰਚ ਮਾਰ ਮਾਰ ਕੇ ਸਗੋਂ ਖਰਾਬ ਕਰਨੇ ਆ ਸਾਰੇ।
ਹੈ। ਹਾਂ, ਹੋਰ ਖਰਾਬ ਕਰਨੇ ਤੇ ਤੂੰ ਬੋਲ ਨਾ ਖੇਲ ਆਪਣੀ ਗੱਲ, ਤੇਰੀ ਬੋਲ ਖੇਲਣ ਵਾਲੀ ਜਾਂਦੀ ਤੇਰੇ ਵਾਸਤੇ ਉਹਦੀ।
ਹਾਂਜੀ।
ਹੂੰ ਪਿੰਡੀ ਮਾਸਟਰ ਇਹ ਤੋਂ ਮੂੰਹ ਚੱਕ ਕਹਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹੈ ਬੇਨਤੀ। ਹੋਰ ਬੇਸ਼ਾਨ ਸਿੰਘ, ਕਿਵੇਂ ਰਿਹਾ ਤੇਰਾ ਸਕੂਲ ਅੱਜ ਫਿਰ?
ਸਕੂਲ ਘੈਂਟ ਗਿਆ ਦੇਖੋ। ਨੋ ਤੋਂ
ਨੌ ਤੋਂ ਮਤਲਬ ਕੀ New grade
ਨਿਊ ਗ੍ਰੇਡ।
new grade.
ਕਿੱਦਾਂ ਘੈਂਟ ਚੱਲੀ ਪੜ੍ਹਾਈ? ਚੱਲੀ ਵਧੀਆ?
ਪੂਰੀ ਹੱਤ।
ਪੂਰੀ ਹੱਥ। ਸਵੇਰੇ ਸਕੂਲ ਨੂੰ ਜਾਂਦਾ ਜਾਂਦਾ ਸਵੇਰੇ ਬੱਸ ਦਾ ਕੀ ਬਣਿਆ ਫਿਰ? ਟ੍ਰੇਨ ਮਿਲ ਗਈ ਸੀ ਟਾਈਮ ਨਾਲ।
ਬਸ ਟ੍ਰੇਨ ਮਿਲ ਗਈ ਜੀ।
ਕੀ ਹੋਇਆ ਸਵੇਰੇ?
ਅੱਗੇ ਸਕੂਲ 20 ਮਿੰਟ ਪਹਿਲਾਂ ਪਹੁੰਚ ਜਾਂਦਾ, ਅੱਜ ਬਸ ਪੂਰੇ ਪੂਰੇ ਟਾਈਮ ਤੇ ਪਹੁੰਚਿਆ।
ਹੈ। ਅੱਜ ਇਹ ਸਵੇਰੇ ਕੀ ਕਰਾਂ, ਮੈਨੂੰ ਉਠਾਇਆ ਜੀ, ਇਹ ਉੱਠਿਆ ਹੀ ਨਹੀਂ ਹੈਗਾ। 15 ਮਿੰਟ ਬਾਅਦ ਉੱਠ ਕੇ ਕਹਿੰਦਾ ਤੁਸੀਂ ਮੈਨੂੰ ਉਠਾਇਆ ਹੀ ਨਹੀਂ ਮੰਮਾ। ਮੈਂ ਕਿਹਾ ਪੁੱਤ ਮੈਂ ਤੈਨੂੰ ਦੋ ਵਾਰੀ ਉਠਾਇਆ, ਤੁਹਾਨੂੰ ਗੂੜੀ ਨੀਂਦ ਆਈ ਹੋਈ ਸੀ, ਮੈਨੂੰ ਇਹ ਸੀ ਜਿਹੜੀ ਅਗਲੀ ਬੱਸ ਉਹ ਫੜ ਲੂ। ਫਿਰ ਇਹ ਕਹੇ ਵੀ ਮੇਰੀ ਟ੍ਰੇਨ ਲੰਘ ਜਾਣੀ ਆ ਹੁਣ।
ਹਾਂ,
ਮੈਂ ਕਿਹਾ ਨਹੀਂ ਲੰਘਦੀ, ਹੁਣ ਤੂੰ ਚੜ੍ਹ ਜਾ ਬੱਸ, ਦੇਖੀ ਜਾਊਗੀ। ਫਿਰ ਲੰਘ ਗਈ। ਫਿਰ ਕਿੰਨੇ ਵਜੇ ਆਈ?
ਫਿਰ ਪਹੁੰਚਿਆ ਮੈਂ ਉੱਥੇ 8 ਵਜੇ ਪੂਰੇ।
ਇਹ ਸਕੂਲ
ਘੰਟੀ ਵੱਜ ਗਈ ਜਦ ਮੈਂ ਗਿਆ।
ਘੰਟੀ ਵੱਜ, ਇਹ ਕਿੰਨਾ ਘੰਟਾ ਲੱਗਦਾ ਮੂੰਹ ਘੰਟੀ ਹੈ ਨਾ? ਨਹੀਂ, ਇਹ ਸਾਰੇ ਕਹਿੰਦੇ ਬੈਲ ਵੱਜ ਗਈ, ਬੈਲ ਹੋ ਗਈ ਹੈ ਨਾ, ਘੰਟੀ ਵੱਜ ਗਈ।
ਹਾਂਜੀ।
ਵੈਰੀ ਗੁੱਡ, ਸ਼ਾਨ ਸੇ ਘੰਟੀ ਵੱਜ ਗਈ ਓਏ।
ਘੰਟੀ ਵੱਜ ਗਈ।
ਨਹੀਂ ਸਹੀ ਲੱਗਦਾ ਮੈਂ ਪੂਰੇ ਟਾਈਮ ਤੇ ਪਹੁੰਚ ਗਈ ਹੋਈ ਵੀ।
ਘੰਟੀ ਵੱਜ ਗਈ। ਹਾਂਜੀ।
ਸਾਡੇ ਤਾਂ ਅਸਲੀ ਘੰਟੀ ਹੈ ਵੀ, ਸਾਡੇ ਤਾਂ ਇਲੈਕਟ੍ਰੋਨਿਕ ਆ।
ਬੈਲੇ ਆ ਤੇ ਲਿਖੀ ਦੀ। ਤੂੰ ਖਾਣ ਨੂੰ ਪੁੱਤ ਲੈ ਜਾ ਕਰਦਾ ਟਾਈਮ ਦੇ ਕਿੰਨਾ, 3 ਵਜੇ ਤੂੰ ਆਇਆ ਸਕੂਲ ਤੋਂ ਮੁੜ ਕੇ। ਜਦੋਂ ਪਹਿਲਾਂ ਨਾਲ ਕੋਈ ਖਾਣ ਨੂੰ ਮਾੜਾ ਮੋਟਾ ਲੈ ਕੇ ਜਾਵੇਂ ਨਾ, ਤਾਂ ਢਿੱਡੇ ਮਾੜਾ ਤਰਸ ਰਹਿੰਦਾ ਹਨਾ।
ਇਹਨੂੰ ਜੇਬ ਖਰਚੀ ਮਿਲ ਜਾਂਦੀ ਆ ਜੀ ਉਨੀ ਕੁ।
ਫਿਰ ਕੀ ਖਾਣਾ ਸਕੂਲ ਜਾ ਕੇ
ਜੇਬ ਖਰਚੀ ਸਪੀਚ ਹੀ ਹੁੰਦੀ ਨਹੀਂ ਉੱਥੇ, ਨੋਟ ਚੱਲਦਾ ਨਹੀਂ।
ਵੀ ਖਾ
ਨੋਟ ਚੱਲਦਾ ਨੀ?
ਸਕੂਲ 'ਚ ਕਾਸੇ
ਜੇਬ ਖਰਚੀ ਜ਼ੀਰੋ ਹੀ ਇੱਕ ਹਿਸਾਬ ਦੀ। 5 ਦਾ ਨੋਟ ਚੱਲਦਾ ਨਹੀਂ ਉੱਥੇ, ਸਪੀਚ ਹੀ ਚੱਲਦੀ ਉੱਥੇ।
ਚੱਲਦਾ ਨਹੀਂ। ਫਿਰ ਭਾਂ ਦੇਗਾ ਸਾਨੂੰ ਰੁਪਏ 2 ਰੁਪਏ ਖੁੱਲ੍ਹਾ ਦੇ ਦੇਗਾ। ਉੱਥੇ ਹੈ ਕੀ ਹੈ, ਮਤਲਬ ਬਾਹਰ ਦਾ ਮੈਸ ਹੈ, ਕੀ ਚੀਜ਼ ਹੈ?
ਬਾਰ ਬਣਾਉਣ ਦੀ ਸੋਚ ਰਹੇ ਹਾਂ, ਪ੍ਰਸਤਾਵ ਰੱਖਿਆ ਸਟੂਡੈਂਟਾਂ ਨੇ ਵੀ ਬਾਰ ਬਣਾਉਣੀ ਚਾਹੀਦੀ ਆ। ਨਹੀਂ ਨਹੀਂ, ਫਿਰ ਪੌਣਾ ਕਿਲੋਮੀਟਰ ਦੂਰ ਜਾਣਾ ਪੈਂਦਾ ਬਾਰ ਪਰ।
ਧਰਨਾ ਲਾ ਦਿਓ ਤੁਸੀਂ ਵੀ। ਅੱਜ ਗੁਰਸ਼ਾਨ ਤੇਰੇ ਦੋ ਤਿੰਨ ਕੰਮ ਪੁੱਤ ਕਰਨਾ, ਠੀਕ ਹੈ? ਸ਼ਮਾ ਰੋਟੀ ਖਿਲਾ ਕੇ ਗੁਰਸ਼ਾਨ ਨੇ ਰੈਸਟ ਕਰਕੇ ਬਾਅਦ ਵਿੱਚ ਇੱਕ ਤਾਂ ਬੂਟ ਸਾਰੇ ਧੋਣੇ ਪੁੱਤ ਬਣ ਗਏ ਅੱਜ।
ਹਾਂਜੀ। ਹਾਂ।
ਬੂਟ ਕੋਈ ਵੀ ਨਹੀਂ ਧੋਣਾ ਅੱਜ।
ਕਾਹਤੇ ਧੋਣਗੇ?
ਅੱਜ
ਧੁੱਪ ਚਲੀ ਗਈ ਸਵੇਰੇ, ਸਵੇਰ ਤੋਂ ਸ਼ੁਰੂ ਹੋ ਜੀ ਸਾਜਰੇ।
ਹਾਂ ਆ ਦੇਖਿਆ ਆ ਗਿਆ।
ਨਹੀਂ, ਹੁਣ ਧੋ ਕੇ ਰੱਖ ਦੇ, ਮੈਂ ਸੁੱਕ, ਮੈਂ ਆਪੇ ਸੁਕਾ, ਮੈਂ ਆਪੇ ਦੂੰ
ਸੁੱਕ ਜਾਣੇ। ਹਾਂ
ਨਹੀਂ ਨਹੀਂ, ਸਲਾਬ ਬੜ ਜਾਂਦੀ ਹੁੰਦੀ ਆ।
ਸਵੇਰੇ।
ਲੈ ਲੈ, ਇਹ ਕੰਮ ਤਾਂ ਕਿਵੇਂ ਟਲਦਾ ਹਨਾ। ਤੂੰ ਐਂ ਜਿਹੜੇ ਬੂਟ ਤੇਰੇ ਬੂਟਾਂ ਦੇਖ, ਆ ਦੇਖ, ਆਹ ਬੂਟ ਤੇਰਾ ਧੋਣ ਵਾਲਾ ਕਿੱਥੇ ਗਿਆ?
ਟਲਦਾ ਕੀ ਆ?
ਆ ਦੇਖ, ਇਹ ਫੀਤੇ ਵੀ ਕੱਢੇ ਹੋਏ ਤੇਰੇ, ਆ ਦੇਖ, ਆਹ, ਇਹ ਸਾਰਾ ਧੋਣੇ ਵਾਲਾ ਬੂਟ ਪਿਆ, ਦੇਖ ਊਂ ਸਾਫ਼ ਪਿਆ, ਫੀਤੇ ਵਿੱਚ ਪਏ ਇਹਦੇ ਆ ਵੀ, ਦੇਖ ਆਹ।
ਫੀਤੇ ਮੈਂ ਧੋਤੇ ਵੇ।
ਇਹ ਕਰਨਾ ਤਾਂ ਮੈਂ ਬੁਰਸ਼ਣਾ
ਇਹਨੂੰ ਸਾਬਣ ਸੁਬਣ ਚੰਗੀ ਤਰ੍ਹਾਂ ਧੋ ਕੇ ਨਿਬੇੜ ਕੰਮ ਇਹਦਾ,
ਨਵੇੜਦਾ ਹੀ ਆ।
ਠੀਕ ਨੀ? ਜ਼ਿਆਦਾ ਨਿਬੇੜਾ ਪੁੱਤ ਕੰਮ, ਠੀਕ ਹੈ? ਮੈਂ
ਹਾਂ,
ਇਹਦੇ ਤਾਂ ਫੀਤੇ ਵਿੱਚ ਪਏ ਨੇ, ਫਿਰ ਵਾਈਟ ਫੀਤੇ ਕਿਹੜੇ ਨੇ ਜਿਹੜੇ ਬਾਹਰ ਪਏ ਨੇ ਪੁੱਤ?
ਨਹੀਂ ਮੰਮਾ ਨੂੰ ਉਹ ਦੂਜੇ ਬੂਟਾਂ ਦੇ ਆ।
ਅੱਛਾ।
ਪੀਲੇ ਪੀਲੇ ਜੀ
ਆਹ ਦੇਖੋ, ਆਹ ਸਾਰੇ ਬੂਟ, ਇਹ ਸਾਰੇ ਬੂਟ ਮੈਂ ਤੇਰੇ ਗੁਰਸ਼ਾਨ ਵੀਰ ਦੀ ਪਏ ਉਰੇ। ਆ ਦੇ,
ਆਪਣੇ ਸਾਂਝੇ ਹੀ ਆ, ਇਹ ਵੀ ਗੱਲ ਨਹੀਂ।
ਆ ਦੇ, ਆਹ ਬੂਟ ਆ ਵੀ ਧੋਣੇ ਵਾਲਾ ਬੂਟ ਹੈ ਸ਼ਾਨ ਸਿੰਘ, ਆ ਦੇ।
ਬਾਅਦ ਦੀ ਗੱਲ ਹੈ ਨਾ, ਬਾਅਦ ਚ ਧੋਣੇ ਆ।
ਹੈ ਧੋਣੇ ਆਪਾਂ ਧੋਣੇ ਜ਼ਰੂਰ, ਠੀਕ ਹੈ?
ਹਾਂ, ਧੋ ਲਿਓ ਪੁੱਤ।
ਸ਼ਮਾ ਧੋਣੇ ਵਾਲੇ ਬੂਟ ਆ ਜੇ, ਠੀਕ ਹੈ?
ਅੱਛਾ ਜੀ।
ਓਕੇ ਪੁੱਤਰੀ,
ਹਾਂ, ਜੇ ਹੁਣੇ ਧੋ ਦੇਵਾਂ।
ਤੇ ਰੋਟੀ ਖਾ ਲੈ ਪਹਿਲਾਂ, ਰੋਟੀ ਖਾ ਕੇ ਸਕੂਲ ਦਾ ਕੰਮ ਨਿਬੇੜ ਲਾ, ਉਸ ਤੋਂ ਬਾਅਦ ਧੋ ਦੀ ਯਾਰ, ਠੀਕ ਹੈ?
ਰੋਟੀ ਖਾ ਕੇ ਧੋ ਲਓ।
ਸਕੂਲ ਦਾ ਕੰਮੇ ਨਹੀਂ, ਮੈਂ ਫੋਕਟ ਹੈ ਕੱਲ੍ਹ ਨੂੰ।
ਚਲੋ ਵਿਹਲਾ।
ਟੈਸਟ ਮੈਂ ਅੱਜ ਦੇ ਆਇਆ।
ਓਕੇ, ਧੋਣ ਤਾਂ ਆਪਾਂ ਹੀ ਧੋ ਸਕਦੇ ਹਾਂ, ਪਰ ਇਹ ਬੱਚਿਆਂ ਨੂੰ ਆਪਣੇ ਕੰਮ ਨਿੱਕੇ ਨਿੱਕੇ ਕਰਨ ਦੇਣੇ ਚਾਹੀਦੇ ਆ ਬੱਚਿਆਂ ਨੂੰ ਨਾ, ਉਹ ਚੀਜ਼ ਫਿਰ ਰਹਿੰਦੀ ਹੈ ਵੀ ਹਾਂ ਇਹ ਮੇਰੀ ਚੀਜ਼ ਹੈ, ਮੈਂ ਸਾਫ਼ ਰੱਖਣੀ ਹੈ, ਮੈਂ ਸਾਂਭਣੀ ਆ।
ਹਾਂ, ਇਹ ਮੇਰਾ ਬੈਟ ਹੈ, ਮੈਂ ਸਾਂਭਣਿਆ, ਮੈਂ ਇਹਦਾ ਪਿੰਕ ਚੈੱਕ ਕਰਨਾ ਰੋਜ਼ ਏਦਾਂ।
ਹਾਂ ਤੂੰ ਕੈਮਰਾ ਨਾ ਪਾਉਂਦੀ ਕਿਤੇ ਨਾ, ਪਿੰਕ ਤਾਂ ਚੈੱਕ ਕਰਨਾ ਹੈ, ਨਾਲ ਉਹ ਵੀ ਆਪਣੇ ਕੱਪੜੇ ਕੁੱਪੜੇ ਆਪਣੇ ਦੇਖਣੀ, ਸੈਟਿੰਗ ਸੂਟਿੰਗ ਕਰਨੀ ਸਭ, ਠੀਕ ਨਹੀਂ ਹੈ?
ਓਕੇ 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 ਓਕੇ।
ਓਕੇ ਪਾਪਾ ਜੀ, ਦੇਖ ਤੂੰ ਮੈਂ ਕੰਨ ਪਰ ਮਾਰੂ ਤੇਰੇ।
ਇੰਨੀ ਭਾਰੀ ਬਾਲ ਹੈ, ਰੋਡ ਹੁੰਦੀ ਹੈ।
ਹਾਂ ਉਹ ਤਾਂ ਛੱਤ ਵੀ ਜਾ ਕੇ ਬੋਲਦੀ ਹੈ ਨਾ, ਇਹ ਪੀਓਪੀ ਕੀਤੀ ਹੈ, ਮੈਨੂੰ ਤਾਂ ਅੱਜ ਪਤਾ ਲੱਗਿਆ ਉੱਪਰੋਂ ਹੀ।
ਹਾਂ।
ਉੱਪਰੋਂ ਵੀ ਖੜਕਾ ਕਾਫੀ ਹੁੰਦਾ ਨਾ, ਉਹਨੂੰ ਜਵਾਬ ਜਿਹਾ ਦੇ ਰਿਹਾ ਮਾੜਾ ਜਿਹਾ।
ਮੈਂ ਤਾਂ ਲੈਂਟਰ ਪਾਇਆ ਵੇ। ਚੱਲ ਰੋਟੀ ਖਾ ਲੈ ਪੁੱਤ, ਛੋੜ ਦੇ ਇਸਕੋ, ਛੋੜ ਦੇ ਇਸਕੋ, ਛੋੜ ਦੇ, ਛੋੜ ਦੇ।
ਮੇਰਾ ਬੈਟ ਹੈ ਇਹ, ਮੈਂ ਸਾਫ਼ ਵੀ ਕਰਨਾ ਹੈ ਇਹ।
ਸਾਫ਼ ਤਾਂ ਕਰਦੀ ਮੈਂ, ਛੱਡ ਦੇ।
ਇਹ ਵੀ ਕੁਛ ਹੈ ਨਾ, ਐਂ ਦੱਸ ਬੋਚਾ ਚ ਖਾਣ ਵਾਸਤੇ ਕੀ ਕੀ ਬਣਿਆ ਹੋਊਗਾ? ਹੈ ਦੱਸ, ਖੁਸ਼ਬੂ ਕਾਹਦੀ ਆਉਂਦੀ ਆ?
ਪਤਾ ਨੀ। ਆਲੂਆਂ ਦੀ ਆਉਂਦੀ ਆ।
ਲੈ ਆਲੂਆਂ ਦੀ ਹੋਰ ਕੀ ਪਿਆ ਵੇ? ਤਾਂ ਦੇਖਦੇ ਚੱਲ ਕੋਲ ਦੱਸ ਵੀ ਲੈ ਵੀ ਜੇ ਗੁਰਸ਼ਾਨ ਜਿੱਤ ਗਿਆ ਨਾ, ਹੈ ਸ਼ਮਾ, ਤਾਂ ਗੁਰਸ਼ਾਨ ਦੋ ਰੋਟੀ ਦੇ ਮੇਰੀ ਤਰਫ ਤੇ ਹੋਰ ਫਾਲਤੂ।
ਹਾਂਜੀ ਹਾਂਜੀ। ਦੱਸੋ ਗੁਰਸ਼ਾਨ, ਕਾਹਦੀ ਸਮੈਲ ਆਉਂਦੀ ਹੈ?
ਮੈਂ ਖਾਣੀ ਹੀ ਦੋ।
ਕਈ ਸਬਜ਼ੀ ਆਉਂਦੀ ਆ?
ਆਲੂਆਂ ਦੀ ਆਉਂਦੀ ਆ।
ਸਹੀ ਗੱਲ ਹੈ।
ਭਾਂਡੇ ਭਾਂਦੇ ਆਲੂ ਦੀ ਸਬਜ਼ੀ ਆਉਂਦੀ, ਸਮੈਲ ਆਉਂਦੀ ਆ।
ਮੈਂ ਢੱਕਣ ਲੱਗੀ ਸੀਗੀ, ਮੈਂ ਕਿਹਾ ਦੇਖ ਨਾ ਲਵੇ ਅੱਖ ਖੋਲ ਕੇ।
ਹਾਂ, ਹੋਰ ਕੀ ਨਾਲ ਖਾਣ ਨੂੰ ਤੇਰੇ ਵਾਸਤੇ?
ਰੋਟੀ ਰੋਟੀ।
ਰੋਟੀ।
ਰੋਟੀ ਕਾਹਦੀ ਆ?
ਆਟੇ ਦੀ।
ਇਹ ਹੋਰ ਕੀ ਨਾਲ?
ਹੋਰ ਪਤਾ ਨਹੀਂ।
ਕੀ ਹੋਊਗਾ ਨਾਲ ਹੋਰ?
ਸਲਾਦਾ ਹੋਊਗਾ ਕੋਈ।
ਨਹੀਂ, ਸਲਾਦਾ ਨਹੀਂ ਹੈਗਾ।
ਚਲੋ ਦਿਖਾ ਕੇ।
ਦਹੀਂ ਲੱਸੀ ਹੋਊਗੀ।
ਹਾਂ, ਦਹੀਂ ਲੱਸੀ ਹੈ।
ਦਹੀਂ ਲੱਸੀ, ਦਹੀਂ ਲੱਸੀ ਮਿੱਤਰੋ ਗੁਰਸ਼ਾਨ ਦੀ ਫੇਵਰੇਟ ਹੈ, ਇਹਨੂੰ ਬਹੁਤ ਜ਼ਿਆਦਾ ਸ਼ੌਕ ਹੈ ਗੁਰਸ਼ਾਨ ਨੂੰ ਲੱਸੀ ਪੀਣ ਦਾ, ਦਹੀਂ ਪੀਣ ਦਾ। ਤੇ ਮੈਨੂੰ ਇਹ ਗੱਲ ਦੀ ਖੁਸ਼ੀ ਬਹੁਤ ਆ ਯਾਰ ਹਨਾ, ਕਿਉਂਕਿ ਨਾ ਦਹੀਂ ਲੱਸੀ ਜਿਹੜੀ ਸਾਡੀ ਪੇਂਡੂਆਂ ਦੀ ਨਾ ਰੂਹ ਦੀ ਖੁਰਾਕ ਹੁੰਦੀ ਹੈ ਇਹ। ਤੇ ਜਦੋਂ ਆਪਣੇ ਬੱਚੇ ਆਪਣੀ ਪੇਂਡੂ ਖੁਰਾਕ ਨੂੰ ਪਸੰਦ ਕਰਨ ਤੇ ਉਸ ਤੋਂ ਵੱਧ ਜਿਹੜੇ ਮਾਂ ਬਾਪਾਂ ਨੂੰ ਚਾਅ ਕਾਹਦਾ ਹੁੰਦਾ ਚੀਜ਼ ਦਾ ਹੁੰਦਾ। ਤਾਂ ਗੁਰਸ਼ਾਨ ਜੇ ਲੱਸੀ ਇਹ ਪੀਂਦਾ ਤੇ ਮੰਨ ਲਾ ਵੀ ਭੁੱਖ ਮੇਰੀ ਮਿਟ ਜਾਂਦੀ ਆ, ਇੰਨਾ ਮੈਨੂੰ ਚਾਅ ਹੁੰਦਾ ਗੁਰਸ਼ਾਨ ਲੱਸੀ ਪੀਣ ਦਾ। ਨਹੀਂ ਬੱਚੇ ਮੈਂ ਦੇਖੇ ਯਾਰ, ਬੱਚਿਆਂ ਨੂੰ ਦੁੱਧ ਤੋਂ ਅੱਜ ਕੱਲ੍ਹ ਅਲਰਜੀ ਹੁੰਦੀ ਹੈ, ਦਹੀਂ ਤੋਂ ਅਲਰਜੀ ਹੁੰਦੀ ਹੈ, ਬਹੁਤ ਚੀਜ਼ਾਂ ਆਪਾਂ ਨੋਟਿਸ ਕਰਦੇ ਹਾਂ, ਸੁਣਦੇ ਹਾਂ, ਸੋਸ਼ਲ ਮੀਡੀਆ ਦਾ ਸਾਰਾ ਜ਼ਮਾਨਾ ਦੇਖਦੇ ਹਾਂ ਆਪਾਂ ਹਨਾ।
ਗੁਰਸ਼ਾਨ ਤਾਂ ਕੱਚਾ ਹੀ ਦੁੱਧ ਪੀ ਜਾਂਦਾ ਜੀ, ਫਰਿੱਜ ਚੋਂ ਕੱਢ ਕੇ ਵੀ, ਜਿਵੇਂ ਆਪਣੇ ਇੰਡੀਆ ਪਹਿਲਾਂ ਨਹੀਂ ਸੀ ਪੀਂਦੇ ਹੁੰਦੇ, ਕੱਚਾ ਦੁੱਧ ਹੀ ਪੀ ਜਾਂਦਾ ਹੈ ਕੱਢ ਕੇ।
ਹਾਂ, ਕੱਚਾ ਦੁੱਧ ਦੇ ਲਿਆਦਾ ਨੇਰੀ। ਲੈ ਵੀ ਦਹੀਂ ਪਾਤਾ ਮਿੱਤਰੋ, ਦਹੀਂ ਦੇ ਵਿੱਚ ਪਾਉਗੀ ਹੁਣ ਬੂੰਦੀ ਪਾਉਗੀ।
ਬੂੰਦੀ ਪਾ ਲਓ ਜਿੰਨੀ ਕੁ।
ਆ ਦੇਖੋ ਇਹ ਹੈਗੀ ਆ ਬੂੰਦੀ, ਕਹਿੰਦੇ ਦਹੀਂ ਦੇ ਵਿੱਚ ਬੂੰਦੀ ਪੈ ਕੇ ਫਿਰ ਹੋ ਜਾਂਦੀ ਆ ਬੂੰਦੋ ਬੂੰਦੀ ਕੰਮ ਹੋ ਜਾਂਦਾ ਕੰਮ, ਫਿਰ ਐਨ ਸਿਰਾ ਹੋ ਜਾਣੀ ਗੱਲਬਾਤ। ਚਾਹ ਪਾ ਬੂੰਦੀ ਚ ਤੇ ਨਾਲ ਰੱਖੀ ਮੈਨੇ ਕਰੌਤੇ ਗਾਜਰਾਂ, ਵਿਟਾਮਿਨ ਡੀ ਦਾ ਭਰਪੂਰ ਸੋਰਸ। ਗੁਰਸ਼ਾਨ ਸਿਆਂ ਤੈਨੂੰ ਵਿਟਾਮਿਨ ਵੀ ਦੇਣਾ ਅੱਜ, ਪ੍ਰੋਟੀਨ ਵੀ, ਠੀਕ ਨੀ?
ਹੂੰ।
ਬਾਅਦ ਚ ਕਸੁੰਨ ਤੈਨੂੰ ਮੈਂ ਦੂੰਗਾ, ਠੀਕ ਹੈ?
ਹੂੰ।
ਚੱਲ ਬਣਾ ਰੋਟੀ ਮੁੰਡੇ ਵਾਸਤੇ।
ਹਾਂਜੀ ਹਾਂਜੀ।
ਲੈ ਵੀ ਗੁਰਸ਼ਾਨ ਵੀਰ ਵਾਸਤੇ ਰੋਟੀਆਂ ਮਿੱਤਰੋ ਦੇਸੀ ਘੀ ਨਾਲ ਚੋਪੜ ਹੋ ਰਹੀਆਂ, ਦੇਖੋ ਇੱਧਰੋਂ ਦੇਸੀ ਘਿਓ ਨਾਲ
ਹਾਂਜੀ, ਘੀ ਸਾਡਾ ਖਤਮ ਹੋ ਗਿਆ, ਕੱਲ ਨੂੰ ਨਵਾਂ।
ਇਹ ਬਣਾ ਲੈਣਾ ਫਿਰ ਆਪਾਂ ਇਹਨੇ ਸਿਆਲ ਸਿਆਲ ਦੇਸੀ ਘਿਓ ਚੱਲਣਾ ਮਿੱਤਰੋ, ਰੋਟੀ ਦੇ ਵਿੱਚ ਵੀ, ਦਾਲ ਦੇ ਵਿੱਚ ਵੀ ਤੇ ਚੂਰੀ ਦੇ ਵਿੱਚ ਵੀ ਦੇਸੀ ਘਿਓ ਜਿੰਦਾਬਾਦ।
ਹਾਂਜੀ।
ਗੁਰਸ਼ਾਨ ਦੇਸੀ ਘਿਓ ਕਿਵੇਂ?
ਜਿੰਦਾਬਾਦ। ਜਿੰਦਾਬਾਦ।
ਟਾਈਮ ਦੇਖੋ 5:30 ਹੋਇਆ ਹਲੇ ਤੇ ਬਾਹਰ ਹਨੇਰਾ ਕਿੰਨਾ ਹੋ ਗਿਆ। ਆਹ ਟਾਈਮ ਛੇਤੀ ਹਨੇਰਾ ਮਿੱਤਰੋ ਹੋਣ ਲੱਗਿਆ ਹੁਣ। ਤੇ ਸਾਹਮਣੇ ਮਾਰਕੀਟ ਦੇਖੋ, ਸਾਡੇ ਸ਼ਹਿਰ ਦੇ ਵਿੱਚ ਨਾ ਸਭ ਤੋਂ ਪਹਿਲੀ ਮਾਰਕੀਟ ਹੈ ਇਹ, ਜਿਨ੍ਹਾਂ ਨੇ ਕ੍ਰਿਸਮਸ ਦੀਆਂ ਤਿਆਰੀਆਂ ਸ਼ੁਰੂ ਕਰਤੀਆਂ। ਇਹ ਰੋਜ਼ ਇੱਕ ਆ ਕੇ ਲਾ ਦਿੰਦੇ ਆ ਕੈਪ, ਇੱਕ ਉਹ ਟੰਗਦੀ, ਬਾਕੀ ਹਲੇ ਕੋਈ ਨਹੀਂ ਟੰਗੀ ਹੈਗੀ। ਤੇ ਬਾਕੀ ਸਾਰਾ ਸ਼ਹਿਰ ਹਲੇ ਇੱਦਾਂ ਹੀ ਤੁਹਾਨੂੰ ਦਿਖਾਉਂਦਾ ਮੈਂ, ਸਭ ਦੁਕਾਨਾਂ ਹਲੇ ਸਿੰਪਲ ਹੀ ਪਈਆਂ, ਬਸ ਇਹਨਾਂ ਨੇ ਸ਼ੁਰੂਆਤ ਕੀਤੀ ਹੈ ਹਲੇ। ਤੇ ਹਨੇਰਾ ਦੇਖੋ ਕਿੰਨਾ ਹੋ ਗਿਆ। ਤੇ ਆਪਾਂ ਵੀ ਚੱਲੀਏ ਆਪਣੇ ਕੰਮ ਦੇ ਉੱਤੇ। ਹੁਣ ਆਪਾਂ ਘੰਟਾ ਪਹਿਲਾਂ ਕੰਮ ਸਟਾਰਟ ਕਰਤਾ ਆਪਣਾ, ਮੰਨ ਲਓ ਵੀ ਅੱਗੇ ਆਪਾਂ 6 ਵਜੇ ਤੇ ਹੁਣ 5 ਵਜੇ ਆਪਾਂ ਆਪਣੀ ਫੋਰਨ ਬਾਲ ਕੇ ਆਪਣੇ ਕੰਮ ਦੀ ਤਿਆਰੀ ਸ਼ੁਰੂ ਕਰ ਦਿੱਤੀ ਆ।
ਕਿੱਦਾਂ?
ਕਿੱਦਾਂ ਰਮਨ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਚੜ੍ਹਦੀ ਕਲਾ। ਪੱਠੀ ਪੁੱਠੀ ਬਾਲਤੀ।
ਨਿਆਰੇ ਨਿਆਰੇ। ਹਾਂਜੀ ਹਾਂਜੀ।
ਅਬ ਇੱਧਰ ਕਬਾਬ ਵੀ ਮਿੱਤਰੋ ਆਪਾਂ ਨੇ ਆਪਣਾ ਟੰਗਤਾ ਮਸ਼ੀਨ ਦੇ ਉੱਤੇ, ਪੱਕ ਪੱਕ ਕੇ ਕਮਲਾ ਹੋ ਗਿਆ। ਇਹਨੂੰ ਕੱਟੋ ਕਬਾਬ ਨੂੰ ਫਟਾਫਟ।
ਹੈ।
ਹਾਂਜੀ, ਸੁਬੀਤੋ।
ਇਹ ਤਾਂ ਇੰਨਾ ਜਿਹੜਾ ਹੁੰਦਾ ਨਾ ਮਿੱਤਰੋ, ਜਿਹੜਾ ਪਹਿਲਾ ਕਤੂਰਾ ਹੁੰਦਾ ਉਹ ਥੋੜਾ ਡਿਫਰੈਂਟ ਹੁੰਦਾ ਇਹਦਾ। ਜੇ ਆਪਾਂ ਨੇ ਪਹਿਲੀ ਲੈਸ ਹੀ ਕੱਟ ਦੇਣੀ ਇਹਦੀ ਆ, ਉਸ ਤੋਂ ਬਾਅਦ ਫਿਰ ਥੱਲੇ ਉਹਨੇ ਵਧੀਆ ਐ ਪੂਰਾ ਤਰੀਕੇ ਚੱਲ ਪੈਣਾ। ਆਹ ਦੇਖੋ ਕਿੰਨਾ ਤੇਲ ਹੁੰਦਾ ਇਹ 'ਚ। ਇਹ ਲਾਉਣ ਦਾ ਮਤਲਬ ਇਹ ਹੁੰਦਾ ਵੀ ਪਹਿਲਾਂ ਚੱਲੀ ਜਾਵੇ ਤੇ ਸਾਰਾ ਤੇਲ ਹੁੰਦਾ ਇਹ 'ਚ, ਜਿਹੜਾ ਘੀ ਜਿਹਾ ਹੁੰਦਾ ਨਾ ਮੀਟ ਦਾ, ਉਹ ਸਾਰਾ ਥੱਲੇ ਐ ਚੋ ਜਾਣਾ ਥੱਲੇ ਆ ਸਾਰਾ ਚੋ ਕੇ, ਉਸ ਤੋਂ ਬਾਅਦ ਵੀ ਇਕੱਲਾ ਇਹ ਪ੍ਰੋਪਰ ਇਕੱਲਾ ਮੀਟ ਰਹਿ ਜਾਣਾ ਇਕੱਲਾ। ਆਹ ਚਲੋ ਸਾਰਾ ਉਹ ਪਿੱਟਾ ਘੱਟ ਹੋ ਜਾਂਦੀ ਥੋੜਾ। ਆਹ ਦੇਖੋ, ਮੈਂ ਕਿੰਨੇ ਕੁ ਵਾਰ ਬਣਾ ਦੇਣਾ ਹੁਣ ਤੱਕ ਤੇ
6 ਸਾਲ ਹੋ ਗਏ ਜੀ, ਤੁਸੀਂ ਗਿਣ ਲਓ ਉਹਦੇ ਵਿੱਚ 6-7 ਸਾਲਾਂ ਦੇ ਵਿੱਚ ਵੀ ਕਿੰਨੇ ਕਬਾਬ ਬਣਾਤੇ ਹੋਣਗੇ ਜੀ ਮੈਂ। ਕਿੰਨੀਆਂ ਧੁੱਪਾਂ, ਕਿੰਨੀਆਂ ਸਰਦੀਆਂ, ਕਿੰਨੇ ਝੱਖੜ ਇੱਥੇ ਖੜੀ ਤੋਂ ਲੰਘ ਗਏ ਜੀ ਮੇਰੇ।
ਬਣਾ ਦੇ। ਇਹਦਾ ਕਰ ਪਤਾ ਨਹੀਂ ਕਿੰਨੇ ਦਾ ਇੱਧਰ ਮੁਰਗੇ ਦੀ ਬਲੀ ਦੇਤੀ ਹੋਣੀ ਐ ਇੱਥੇ।
ਹਾਂਜੀ ਹਾਂ, ਇਹ ਵੀ ਨਾਲ ਦੀ ਨਾਲ ਹੈਗਾ, ਪਤਾ ਨੀ ਕਿੰਨੇ।
ਇਹ ਵੀ ਨਾਲ ਦੀ ਨਾਲ ਹੈਗਾ ਹੈ। ਕੰਮ ਇੱਕ ਪਾਸੇ ਆ ਤੇ ਪਤਾ ਨਹੀਂ ਤਾਂ ਹੀ ਸੇਕ ਮੂਹਰੇ ਖੜਦੀ ਵੀ ਇੰਨੇ ਮੁਰਗੇ ਦੀ ਬਲੀ ਦਿੰਦੀ ਹੈ, ਇਹ ਵੀ ਪਤਾ ਨਹੀਂ ਹੈਗਾ।
ਹਾਂਜੀ ਹਾਂਜੀ ਹਾਂ, ਇਹ ਵੀ ਹੋ ਸਕਦਾ, ਪਰ ਮੈਂ ਕਹਿੰਦੀ ਹਾਂ ਮੈਂ ਖਾਂਦੀ ਨਹੀਂ ਹੈਗੀ, ਮੈਂ ਕਦੇ ਟੇਸਟ ਨਹੀਂ ਇਹਨੂੰ ਕੀਤਾ ਹੈਗਾ ਅੱਜ ਤੱਕ। ਪਰ ਬਣਾਉਣਾ ਮੇਰੀ ਮਜਬੂਰੀ ਹੈ, ਮਜਬੂਰੀ ਲਾ ਲਓ, ਆਪਣਾ ਕੰਮ ਲਾ ਲਓ।
ਮਜਬੂਰੀ ਨਹੀਂ, ਮਜਬੂਰੀ ਨਹੀਂ, ਕੰਮ ਆਪਣਾ ਜੌਬ।
ਹਾਂਜੀ, ਕੰਮ ਹੈ ਆਪਣਾ।
ਬੱਲੇ ਦਾ ਵੀ ਤੇ ਕੀ ਹਾਲ ਚਾਲ ਹੈ?
ਠੀਕ ਆ ਭਾਜੀ, ਵਧੀਆ, ਤੁਸੀਂ ਦੱਸੋ ਜੀ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਹੋਰ ਕਿੱਦਾਂ ਚੱਲਦਾ ਕਾਰੋਬਾਰ?
ਕਾਰੋਬਾਰ ਠੀਕ ਹੈ ਜੀ, ਵਧੀਆ ਚੱਲੀ ਜਾਂਦਾ ਜੀ ਕੰਮ ਕਾਰ।
ਅੱਜ ਬਾਲ ਬੜੇ ਸੈੱਟ ਕਰੇ ਅੱਜ।
ਬਾਹਰ ਅੱਜ ਬਸ ਕਈ ਵਾਰ ਪੈ ਜਾਂਦੇ ਜੀ, ਫਿਰ ਸਰਾਣਾ ਲਾ ਕੇ ਜੀ ਉਹ ਫਿਰ ਉਹ ਹੋ ਜਾਂਦੀ ਜੀ, ਅੱਜ ਫਿਰ ਸੈੱਟ।
ਇਹ ਸਰਾਣਾ ਨਹੀਂ ਲੱਗਿਆ ਹੋਇਆ ਤੁਸੀਂ, ਹਰਮਨ ਸਰਾਣਾ ਲੱਗਿਆ ਵੀ ਤੁਸੀਂ ਮਾੜਾ ਜਿਹਾ?
ਇਹ ਡਰਾਇਰ ਲੱਗੀ ਹੋਈ ਹੈ ਜੀ।
ਇਹ ਤਾਂ ਡਰੈਲ ਲੱਗੀ ਵੀ ਲੱਗਦੀ ਅੱਜ ਹੈ, ਅੱਜ ਬਣਾਇਆ ਹੈ?
ਡਰੈਲ ਲਾਈ ਮੁੰਡੇ ਨੇ। ਨਹੀਂ, ਏਦਾਂ ਵਧੀਆ ਲੱਗਦੇ ਵੱਡੇ ਵੱਡੇ ਹਨੇ।
ਹਾਂ, ਇਹ ਬਣਾਇਆ ਪੂਰੇ ਮੋੜ ਮੋੜ ਕੇ ਨਾ।
ਘੈਂਟ ਲੱਗਦੇ।
ਹਾਂਜੀ ਹਾਂਜੀ, ਸੋਹਣਾ ਲੱਗਦਾ।
ਰਾਤ ਥੋੜੇ ਸੈੱਟ ਵੀ ਕਰਾ ਗਿਆ ਸੀ ਪਰਸੋਂ ਰਾਤ।
ਨਾਲੇ ਹੁਣ ਸਿਆਲ ਆ ਗਿਆ, ਸਿਆਲ ਦੇ ਵਿੱਚ ਵੱਡੇ ਵਧੀਆ ਲੱਗਦੇ।
ਹਾਂ, ਵੱਡੇ ਵੱਡੇ ਹੋਣ ਵਾਲ ਕੁੰਡਲਾ ਕੰਡਲਾ ਪਾ ਕੇ ਐ ਨਿੱਘ ਟੋਪੀ ਬਣੀ ਸਿਰ ਦੇ ਉੱਪਰ, ਭਾਰ ਜਾ ਰਹਿੰਦਾ
ਹਾਂਜੀ।
ਇਹ ਤਾਂ ਹੈ, ਨਾਲੇ
ਇਹ ਨਾ ਵਧੀਆ ਮੂੰਹ ਪੱਗ ਵੀ ਬੰਨ ਲੈਂਦਾ, ਮੰਨ ਲਓ ਪੱਗ ਵੀ ਵਰਨਾ ਵੀ ਸੇਮ ਹੀ, ਮਤਲਬ ਕਿ ਵਧੀਆ ਜੱਜਦੀ ਦੋਵੇਂ ਚੀਜ਼ਾਂ।
ਜਜਦੀ। ਹਾਂ,
ਨਾਲੇ ਹੌਸਲਾ ਰਹਿੰਦੀ ਬੰਦੇ ਦੀ, ਮੇਰੇ ਤਾਂ ਵਾਲੇ ਬਹੁਤ, ਮੈਨੂੰ ਬਸ ਠੰਡ ਲੱਗਦੀ ਜੀ। ਸਹੀ ਨਹੀਂ।
ਇਹ ਵੀ ਗੱਲ ਹੈ। ਕੰਨ ਕੰਨ ਰਹਿ ਜਾਂਦੇ ਗੱਲ, ਕੰਨਾਂ ਤੇ ਹੁੰਦਾ ਗੱਲ ਬਸ।
ਹੁਣ ਹਰਮਨ ਆਈ ਇਹਨੂੰ ਮੂਹਰੇ ਦੇਖੇ ਇਹਨੇ ਵਾਲ ਗਿਰੇ, ਕਹਿੰਦਾ ਜੀ ਮੇਰੇ ਤਾਂ ਵਾਲ ਹੀ ਬਸ ਸਾਰੇ ਬਸ। ਠੰਡ ਮੰਨਦੇ ਹੀ ਨਹੀਂ।
ਹਰਮਨ ਦਾ ਸਟਾਈਲ ਸ਼ੁਰੂ ਤੋਂ ਹੀ, ਜਦੋਂ ਮੈਂ ਹਰਮਨ ਜਾਣਦਾ ਸਟਾਈਲ ਹੀ ਰੱਖਿਆ ਹੋਇਆ ਨੇ ਇਹਦੇ ਏਦਾਂ ਹੀ ਸਟਾਈਲ ਸਾਰੀ ਹੈ।
ਮੈਂ ਸ਼ੁਰੂ ਤੋਂ ਏਦਾਂ ਦਾ। ਵਧੀਆ ਨਾ ਹੱਥ ਉੱਤੇ ਮਸ਼ੀਨ ਮਸ਼ੀਨ ਮਾਰਨੀ ਪੈਂਦੀ, ਬਸ ਏਦਾਂ ਕੰਘੀ ਮਾਰੋ, ਸਹੀ ਹੋ ਜਾਂਦੀ।
ਇੱਕ ਵਾਰੀ ਕੰਚ ਕਢਾ ਦਿੰਦੇ ਜੀ।
ਹਾਂ ਹਾਂ, ਕਢਾਈ ਦੋ ਤਿੰਨ ਵਾਰੀ।
ਉਹ ਹੁਣ ਕਢਾ ਦਿੰਦੇ ਆ, ਸਟਾਈਲ ਚੇਂਜ ਹੋ।
ਹੁਣ ਤਾਂ ਸਿਆਲ ਆ ਮਾਮਾ, ਮਰਨਾ ਠੰਡ 'ਚ ਮਰਨਾ ਕੁੰਗੜਨਾ।
ਹਾਂ, ਹੁਣ ਸੇ ਹਾਂ, ਠੰਡ ਹੀ ਏਦਾਂ, ਪਰ
ਗਰਮੀ।
ਹੁਣ ਤੂੰ ਚਾਹ ਚੂ, ਹੁਣ ਤੂੰ ਚਾਹ ਚੂ ਜਾ ਕੇ ਲੈ ਕੇ ਆ ਵੜ ਕੇ,
ਇੱਥੇ ਆਪਾਂ ਗਰਮੀ ਅੱਗੇ ਹੋਣਾ।
ਅੱਛਾ, ਚਾਹ ਪੀਣੀ?
ਚਾਹ ਪੀਣੇ ਕੋਈ ਪੀਣੀ ਆ। ਹਾਂ ਲੈ ਮਿੱਤਰੋ, ਆਹ ਵਾਲਾ ਹੈਗਾ ਚੀਜ਼, ਇਹਨੂੰ ਕਹਿੰਦੇ ਮਿੱਤਰੋ ਸਿੰਤੋਰੇ ਕਹਿੰਦੇ।
ਠੀਕ ਹੈ।
ਇਹ ਵੀ ਜ਼ਰੂਰੀ ਆ ਦੁਕਾਨ 'ਚ ਰੱਖਣਾ। ਇਹ ਹੁੰਦਾ ਜੇ ਅੱਗ ਉੱਗ ਲੱਗਣ ਤੇ ਹੁੰਦਾ, ਮਤਲਬ ਇਹ 'ਚ ਨਾ ਉਹ ਹੁੰਦੀ ਆ ਝੱਗ ਜਿਹੀ ਹੁੰਦੀ ਆ ਪਾਈ ਵਿੱਚ ਇਹਦੇ, ਉਹ ਨਿਕਲਦੀ ਹੈ ਤੇ ਇਹਦੀ ਡੇਟ ਵੀ ਹੁੰਦੀ ਸਾਰੀ, ਇਹਦੀ ਬਣਿਆ ਹੁੰਦਾ ਇਹ।
ਹੂੰ। 50 ਤੱਕ।
ਆਹ ਦੇਖੋ, ਇਹ ਸਕਾਦੈਂਸ ਹੈਗਾ 2050 ਤੱਕ ਹੈ, ਮਤਲਬ ਵੀ ਆਪਣੇ ਹਰੇ 6 ਮਹੀਨੇ ਬਾਅਦ ਆ ਕੇ ਇਹਨੂੰ ਲੈ ਜਾਂਦੇ ਆ, ਫਿਰ ਚੇਂਜ ਕਰਕੇ ਦੇ ਜਾਂਦੇ ਆ। 50 ਤੱਕ ਆਪਣਾ ਕੰਟਰੈਕਟ ਇਹਨਾਂ ਨਾਲ ਚੱਲਦਾ ਹੈ। ਅੱਜ ਜਿੰਨੀ ਵਾਰ ਵੀ ਉਹਨੂੰ ਉਨੀ ਵਾਰੀ ਆ ਕੇ ਸਾਈਨ ਕਰਕੇ ਜਾਂਦੇ ਆ, ਆਪਣੇ ਲੈ ਜਾਂਦੇ ਇਹਨੂੰ, ਇਹ ਸਾਰੀ ਰਿਵੀਜ਼ਨ ਕਰਕੇ ਸੈਟਅਪ ਕਰਕੇ ਫਿਰ ਦੇ ਜਾਂਦੇ ਆ। ਤੇ ਆ ਪਾਏ ਨੇ ਪੇਪਰ ਫੋਲੀਓ ਇਹਦੇ ਵਿੱਚ। ਹਾਂ, ਇਹ ਜ਼ਰੂਰੀ ਆ, ਮੰਨ ਲਾ ਲੇਜੇ ਦੇ ਵਿੱਚ ਇਹ ਦੁਕਾਨ ਦੇ ਵਿੱਚ ਹੋਣਾ ਹੀ ਚਾਹੀਦਾ ਹੈ, ਲਗਭਗ ਹਰ ਦੁਕਾਨ ਦੇ ਵਿੱਚ ਹੋਣਾ ਚਾਹੀਦਾ ਇਹ।
ਚਾਹੇ ਉਹ ਪੀਜ਼ਰੀ ਹੋਵੇ, ਚਾਹੇ ਅਲਮੰਤਾਰੀ ਹੋਵੇ, ਕੋਈ ਮਰਜ਼ੀ ਦੁਕਾਨ ਹੋਵੇ, ਇਹ ਜ਼ਰੂਰੀ ਆ। ਇਹ ਪੁੱਛਦੇ ਆ ਕਿ ਹੁਣ ਇਹ।
ਗੱਡੀਆਂ 'ਚ ਵੀ, ਗੱਡੀਆਂ 'ਚ।
ਹਾਂ, ਹੁਣ ਇਹ ਪੁੱਛਦੇ ਆ ਮਿੱਤਰੋ, ਗੱਡੀ ਉਹ ਹੁੰਦੀ ਜਿਹੜੀ ਗੱਡੀ 'ਚ ਮੰਨ ਲਾ ਸਵਾਰੀਆਂ ਜਾਣ ਜਾਂ ਸਮਾਨ ਜਾਂਦਾ ਉਹਦੇ ਵਿੱਚ, ਆਮ ਕਾਰਾਂ ਵਿੱਚ ਨਹੀਂ, ਪਰ ਇਹ ਜ਼ਰੂਰੀ ਆ ਮਿੱਤਰੋ।
ਹਾਂਜੀ ਹਾਂਜੀ, ਉਹਨਾਂ 'ਚ ਵੀ ਜ਼ਰੂਰੀ। ਹਾਂਜੀ। ਇਹ
ਇਹ ਵੀ ਮੱਥੇ ਮਾਰ ਜਾਣਾ।
ਹਾਂਜੀ।
ਹੋਰ ਅੱਜ ਸਫਾਈ ਅਭਿਆਨ ਚੱਲ ਰਿਹਾ ਫਿਰ?
ਹਾਂਜੀ, ਅੱਜ ਸਫਾਈ ਲੱਗੀ ਹੋਈ ਆ ਜੀ।
ਠੀਕ ਹੋ ਗਿਆ। ਚਾਹ ਪੀਣੀ?
ਚਾਹ ਹਾਂਜੀ, ਦਵਿੰਦਰ ਪੁੱਛ ਕੇ ਗਿਆ ਸੀਗਾ।
ਹਾਂ,
ਕਪੂਚੀਨੋ ਜਿਨਸੈਂਗ।
ਕੈਪੂਚੀਨੋ ਇੱਕ ਚੀਜ਼ ਹੁੰਦੀ ਹੈ, ਜਾਂ ਕੈਪੂਚੀਨੋ ਜਾਂ ਜਿਨਸੈਂਗ
ਜਿਨਸੈਂਗ। ਨਹੀਂ, ਮਿਲ ਜਾਂਦੀ ਹੈ ਜੀ, ਜਿਨਸੈਂਗ ਕੌਨ ਕਪੂਚੀਨੋ।
ਮਿਕਸ ਕਰਕੇ
ਜਿਨਸੈਂਗ ਕੌਨ ਕਪੂਚੀਨੋ।
ਕੌਣ Cappuccino, very good. ਹੋਰ ਸੁਣਾ ਗੱਲਬਾਤ ਕੋਈ ਫਿਰ?
ਬਸ ਵਧੀਆ ਜੀ, ਠੀਕ ਠਾਕ ਹੈ।
ਹੋਰ ਗੱਲ ਕਹਿਣੀ ਹੈ ਭੈਣ ਭਰਾਵਾਂ ਨੂੰ? ਸਾਰੇ ਕਹਿੰਦੇ ਸਿਮਰ ਬਹੁਤ ਘੱਟ ਬੋਲਦੀ ਆ, ਵੀ ਗੱਲ ਸ਼ੁਰੂ ਕਰਨ ਤੋਂ ਪਹਿਲੇ ਵੀ ਜੀ ਲਾਉਂਦੀ ਆ, ਗੱਲ ਸ਼ੁਰੂ ਕਰਨ ਤੋਂ ਬਾਅਦ ਚ ਵੀ ਜੀ ਲਾਉਂਦੀ ਆ ਤੇ ਵਿਚਾਲੇ ਵੀ ਜੀ ਲਾਉਂਦੀ ਆ।
ਹਾਂਜੀ।
ਇੰਨਾ ਜੀ ਕਾਹਤੇ ਲਾਉਂਦੀ ਆ?
ਪਤਾ ਨਹੀਂ ਜੀ, ਆਪਣੇ ਤਾਂ ਹੈਗਾ
ਹੈ
ਆਪਣੀ ਬੋਲੀ ਦੇ ਵਿੱਚ ਐਵੇਂ ਦਾ ਹੈਗੇ ਆ ਜੀ ਇਹ ਤਾਂ, ਬਾਕੀ ਮੈਨੂੰ ਪਤਾ ਨਹੀਂ।
ਵੀ ਜੀ ਲਾਉਣੀ ਲਾਉਣਾ ਜੀ ਹੈਗਾ ਜੀ। ਨਹੀਂ, ਮੈਨੂੰ ਸਾਰੇ ਕਹਿੰਦੇ ਪਤਾ ਨਹੀਂ ਸਿਮਰ ਨੂੰ ਘੂਰ ਕੇ ਰੱਖਦਾ ਵੀ ਤਾਂ ਜੀ ਕਹਿੰਦੀ ਹੋਵੇ, ਏਦਾਂ ਦੀ ਤਾਂ ਗੱਲ ਕੋਈ ਹੈਗੀ
ਨਹੀਂ ਜੀ ਨਹੀਂ, ਐਵੇਂ ਤਾਂ ਐਵੇਂ ਵੀ ਕਦੇ ਹੋ ਸਕਦਾ? ਤੁਹਾਡੀ ਪਰਸਨੈਲਿਟੀ ਦੇਖ ਕੇ ਕੋਈ ਬੰਦਾ ਐਵੇਂ ਕਹਿ ਸਕਦਾ ਵੀ ਹਾਂ।
ਇੱਥੇ ਰੱਖ ਮੱਖਣ ਲੱਗਦਾ, ਇਹਦਾ ਤਾਂ ਮੱਖਣ ਲੱਗਦਾ।
ਨਹੀਂ ਨਹੀਂ, ਮੈਨੂੰ ਹੈ ਨਾ ਕਿਸੇ ਨੇ ਕਿਹਾ ਵੀ ਸੀ ਇੱਥੇ ਆਪਣੇ ਪੀਜ਼ੇ ਤੇ, ਇੱਕ ਭੈਣ ਭਰਾ ਆਪਣੇ ਆਏ ਸੀਗੇ ਪੀਜ਼ਾ ਖਾਣ, ਕਹਿੰਦੇ ਤੁਹਾਨੂੰ ਪਤਾ ਵੀ ਤੁਸੀਂ ਇੱਕ ਹੀਰੇ ਇਨਸਾਨ ਦੇ ਨਾਲ ਰਹਿ ਰਹੇ ਹੋ ਵੀ।
ਇੱਥੇ ਰੱਖ, ਇੱਥੇ ਰੱਖ।
ਕਸਮ ਵਾਲੀ ਗੱਲ ਹੈ।
ਕੋਈ ਸੂਟ ਸਾਟ ਨਹੀਂ ਲੈਣਾ ਨਵਾਂ?
ਹਾਂਜੀ।
ਕੋਈ ਸੂਟ ਸਾਟ ਦਾ ਹੀ ਨਵਾਂ ਲੈਣਾ?
ਨਹੀਂ ਨਹੀਂ, ਉਹਨੇ ਕਿਹਾ ਸੀ ਤੁਹਾਨੂੰ ਪਤਾ ਤੁਸੀਂ ਇੱਕ ਹੀਰੇ ਨਾਲ ਰਹਿ ਰਹੇ ਹੋ, ਮੈਂ ਕਿਹਾ ਹਾਂਜੀ।
ਹੀਰਾ ਤਰਾਸ਼ਿਆ ਨਹੀਂ ਹੈਗਾ ਹੀਰਾ ਹਲੇ ਥੋੜਾ ਰੰਗ ਦਾ ਕਾਲਾ ਹੀਰਾ, Black diamond, black diamond, black diamond. ਇਹ ਮਤਲਬ ਇਹ ਮੱਖਣ ਲਾਉਂਦੀ ਰਹਿੰਦੇ ਆ, ਪਤਾ ਹੁੰਦਾ ਨਾ, ਮੈਨੂੰ ਪਤਾ ਲੱਗ ਗਿਆ, ਮੈਨੂੰ ਹੁਣ ਪਤਾ ਲੱਗ ਗਿਆ ਵੀ ਕੱਲ ਕੋਲ ਨੂੰ ਕੋਈ ਡਿਮਾਂਡ ਆਈ ਲਾਉਂਦੀ ਗੱਲ ਕੋਈ ਹੈ ਨਾ।
ਨਹੀਂ ਜੀ, ਮੈਨੂੰ ਕਦੇ ਮੈਂ ਕਦੀ ਇਹੋ ਜਿਹੀ ਗੱਲ ਵੈਸੇ ਆਪ ਕਦੇ ਕੀਤੀ ਨਹੀਂ ਹੈਗੀ, ਪਰ ਜਦੋਂ ਉਹਨਾਂ ਨੇ ਕਿਹਾ ਫਿਰ ਮੈਨੂੰ ਫੀਲ ਹੋਈ, ਮੈਂ ਕਿਹਾ ਵੀ ਸੱਚੀ ਗੱਲ ਹੈ, ਸਹੀ ਗੱਲ ਹੈ ਤੁਹਾਡੀ।
ਕਦਰ ਕਦਰ ਤਾਂ ਫਿਰ ਨਹੀਂ ਹੁੰਦੀ ਹੈਗੀ, ਕਦਰ ਤਾਂ ਫਿਰ ਹਿਸਾਬ ਤਾਂ ਹੁੰਦੀ ਵੀ ਹਾਂ ਏਦਾਂ ਹੀ ਵਾ ਨਾ।
ਲੈ ਕਿਉਂ ਨਹੀਂ ਕਰਦੇ ਜੀ, ਕਦਰ ਕਰਦੇ ਆ ਪੂਰੀ।
ਨਹੀਂ ਨਹੀਂ, ਕੰਪਰੋਮਾਈਜ਼ ਸਭ ਤੋਂ ਵੱਡੀ ਮਿੱਤਰੋ ਪਾਵਰ ਹੁੰਦੀ ਆ ਇੱਕ ਘਰ ਪਰਿਵਾਰ ਦੇ। ਜਿਹੜਾ ਘਰਾਂ ਪਰਿਵਾਰਾਂ ਵਿੱਚ ਨਾ ਕੰਪਰੋਮਾਈਜ਼ ਹੁੰਦਾ, ਉਹ ਕਿਤੇ ਪਹੁੰਚ ਜਾਂਦੇ ਆ ਕਿਸੇ ਪਾਸੇ। ਇਸ ਕਰਕੇ ਕੰਪਰੋਮਾਈਜ਼ ਇਹ ਬਹੁਤ ਜ਼ਿਆਦਾ ਜ਼ਰੂਰੀ ਆ।
ਤੇ ਇਹ ਗੱਲ ਮੈਂ ਇੱਥੇ ਬੜੀ ਖੁਸ਼ੀ ਹੋਈ ਮੈਨੂੰ ਕਹਿਣ ਤੇ ਇਹ ਗੱਲ ਇੱਕ ਐਸੇ ਇਨਸਾਨ ਨੇ ਜਿਨ੍ਹਾਂ ਦਾ ਰੁਤਬਾ,
ਕਿੱਦਾਂ?
ਸਾਡੀ ਭੈਣ ਆ, ਵੱਡੀ ਆਫੀਸਰ ਹੈ ਇੱਥੇ ਹਨਾ, ਉਹਨਾਂ ਨੇ ਉਹਨਾਂ ਦੇ ਪਰਿਵਾਰ ਵੱਲੋਂ ਇਹ ਗੱਲ ਕਹੀ ਹੋਈ ਸੀ।
ਬਹੁਤ ਵੱਡੀ ਗੱਲ ਕਹਿ ਫਿਰ ਤਾਂ, ਬਹੁਤ ਵੱਡੀ ਗੱਲ ਕਹਿ ਤੀ। ਧੰਨ ਭਾਗ ਸਾਡੇ, ਜੇ ਸਾਡੇ ਵਰਗੇ ਵੀ ਹੀਰੇ ਰੋਣ ਲੱਗ।
ਅੰਨਾ ਤੁਸੀਂ ਕਹੋ ਕਿ ਆਪਣੇ ਕੋਲੋਂ ਬਣਾ ਕੇ ਕਹਿ ਹੋਵੇ।
ਨਹੀਂ ਨਹੀਂ, ਮੈਂ ਮੰਨਦਾ ਇਹ ਗੱਲ ਮਿੱਤਰੋ, ਗੱਲ ਮੰਨਣ ਵਾਲੀ। ਸਿਮਰ ਨਾ ਕਦੇ ਅੱਜ ਤੱਕ ਸਿਮਰ ਝੂਠ ਨਹੀਂ ਕਦੇ ਬੋਲਿਆ ਹੈਗਾ। ਹਲੇ ਮੈਂ ਕਈ ਵਾਰੀ ਮੰਨ ਲਾ ਵੀ ਕਈ ਵਾਰ ਕੋਈ ਕੰਮ ਦੇ ਉੱਪਰ ਹੋਵੇ ਜਾਂ ਕਈ ਵਾਰ ਕੋਈ ਬੰਦਾ ਕਹਿ ਦੇਵੇ ਕੰਮ ਦੇ ਉੱਪਰ, ਤਾਂ ਮਾੜਾ ਮੋਟਾ ਮੈਂ ਕਹਿ ਦਿੰਦਾ ਵੀ ਹਾਂ ਚੱਲ ਗੱਲ ਸੰਭਾਲ ਲਈਦੀ ਆ, ਪਰ ਸਿਮਰ ਨਹੀਂ, ਜਿਹੜੀ ਗੱਲ ਸੱਚੀ ਹੁੰਦੀ ਹੈ ਨੇ ਪਟਕ ਦੇ ਮੂੰਹ ਤੇ ਕਹਿ ਦੇਣੀ ਹੁੰਦੀ ਹੈ, ਚਾਹੇ ਉਹ ਕਿਸੇ ਦੇ ਗਿੱਟੇ ਲੱਗੀ, ਚਾਹੇ ਉਹ ਕਿਸੇ ਦੇ ਗੋਡੇ ਲੱਗੀ।
ਹਾਂਜੀ, ਮੈਂ ਇਹ ਵੀ ਸੱਚ ਹੈ ਜੋ ਫਿਰ ਵੀ ਮੁੜ ਕਿੜ ਕੇ ਮੂਹਰੇ ਸੱਚ ਨੇ ਹੀ ਆਉਣਾ ਹੁੰਦਾ।
ਹਾਂ, ਆਉਂਦਾ। ਪਰ ਮੇਰਾ ਸੁਭਾਅ ਹੁੰਦਾ ਵੀ ਕਈ ਵਾਰ ਨਾ ਆਪਣੀ ਗੱਲ ਨਿਬੇੜਨ ਦੇ ਮਾਰੇ ਲਾ ਲਓ, ਜਿੱਦਾਂ ਮਰਜ਼ੀ ਲਾ ਲਓ, ਵੀ ਗੱਲ ਨੂੰ ਮਾੜਾ ਜਿਹਾ ਦਬਾ ਕੇ ਤਰੀਕੇ ਨਾਲ ਗੱਲ ਕਰਨਾ, ਪਰ ਇਹਨੂੰ ਜਿਹੜੀ ਗੱਲ ਕਹੀ ਤੀ ਸੱਚੀ ਆ, ਉਹ ਸੱਚੀ। ਇਹਦਾ ਮਤਲਬ ਵੀ ਮੈਂ ਹੀਰਾ, ਇਹਦਾ ਮਤਲਬ ਹੈ।
ਹਾਂਜੀ।
ਵਧਾਈ ਬਣ ਗਈ, ਵਧਾਈ ਮਿੱਤਰੋ ਆਪਣੇ ਸਿਰ। ਹੁਣ ਟਾਈਮ ਮਿੱਤਰੋ 10:45 ਹੋ ਗਏ ਆ ਤੇ ਮੈਂ ਤੁਹਾਨੂੰ ਚੀਜ਼ ਦਿਖਾਉਣਾ, ਦੇਖੋ ਇੱਧਰ, ਇਹ ਹੈਗਾ ਆਟੇ ਦਾ ਪੇੜਾ। ਇਹ ਨਾ ਅਸੀਂ ਜਦੋਂ ਆਪਣੀ ਸ਼ਾਪ ਸਵੇਰੇ ਦੁਪਹਿਰੇ ਖੋਲੀ ਹੈ ਨਾ, ਅਸੀਂ ਉਦੋਂ ਲੱਗੇ ਸੀ ਬਣਾਉਣ ਵਾਸਤੇ ਵੀਡੀਓ। ਇਹਦੇ ਪੇੜੇ ਉੱਤੇ ਇੱਕ ਮਤਲਬ ਵੀ ਕੰਟੈਂਟ ਮੈਂ ਯਾਦ ਆਇਆ ਸੀਗਾ, ਮੈਂ ਕਿਹਾ ਵੀ ਪੀਜ਼ੇ ਵਾਸਤੇ ਆਪਾਂ ਕੀ ਵੀਡੀਓ ਬਣਾਉਂਦੇ ਆ। ਇਹਨਾਂ ਬਾਅਦ ਸਾਡਾ ਕੰਮ ਸਟਾਰਟ ਹੋ ਗਿਆ, ਅਸੀਂ ਇੱਦਾਂ ਹੀ ਰੱਖਤਾ। ਮੈਂ ਕਿਹਾ ਚਲੋ ਬਾਅਦ ਵਿੱਚ ਆਪਾਂ ਵੀ ਇਹਦੀ ਬਣਾਵਾਂਗੇ, ਆਪਾਂ ਵੀਡੀਓ ਬਣਾਵਾਂਗੇ। ਤੇ ਬਾਅਦ ਚ ਕੰਮ ਸੀਗਾ ਕਾਫੀ ਜ਼ਿਆਦਾ, ਸਮਾਂ ਲੱਗਿਆ ਨਹੀਂ ਹੈਗਾ ਵੀਡੀਓ ਬਣਾਉਣ ਦਾ। ਤੇ ਹੁਣ ਮਤਲਬ ਇੰਸਟਾਗ੍ਰਾਮ ਤੇ ਰੀਲ ਨਹੀਂ ਬਣੀ ਹੈਗੀ, Vlog ਤੇ ਵੀ ਵੀਡੀਓ ਬਣਾਉਣ ਵਾਸਤੇ ਸਬਬ ਬਣਿਆ, ਕਿਉਂਕਿ ਨਾ ਮੈਨੂੰ ਇਹ ਚੀਜ਼ ਦੇਖੀ ਮੈਂ ਅੱਗੇ, ਅਕਸਰ ਮੈਨੂੰ ਤਾਂ ਪਤਾ ਹੀ ਹੁੰਦਾ ਬਾਈ, ਆਪਣੇ ਭੈਣ ਭਰਾਵਾਂ ਨਾਲ ਗੱਲ ਸ਼ੇਅਰ ਕਰਦੇ ਆ। ਇਹ ਪੇੜਾ ਬਿਲਕੁਲ ਨਵਾਂ ਤੇ ਫਰੈਸ਼ ਪੇੜਾ ਸੀਗਾ ਤੇ ਹੁਣ ਇਹਦੀ ਹਾਲਾਤ ਦੇਖੋ ਕਿੱਦਾਂ ਹੋਈ ਪਈ ਇਹਦੀ ਪੇੜੇ ਦੀ। ਆ ਦੇਖੋ ਸਾਰੇ ਪਾਸੇ ਨਾ ਸਿੱਕੜੀ ਹੈ ਆਟੇ ਦੀ। ਆ ਦੇਖੋ ਇੱਧਰ, ਇਹ ਵਿੱਚੋਂ ਵੀ ਆਟਾ ਖਰਾਬ ਹੋ ਗਿਆ ਸਾਰੀ, ਇੰਨੇ ਵਿੱਚ ਫਰਕ ਪੈ ਜਾਂਦਾ ਹੈ। ਮੰਨ ਲਓ ਵੀ ਨਾ ਆਟਾ ਆ ਦੇਖੋ ਕਿੱਦਾਂ ਗਰਮ ਪਿਆ ਵਿੱਚੋਂ, ਆ ਦੇਖ ਇਹ ਸਾਰਾ ਆਟਾ ਖਰਾਬ ਹੋਇਆ ਵਾ ਤੇ ਆਟੇ ਵਿੱਚੋਂ ਸਮੈਲ ਵੀ ਲੱਗੀ ਹੁਣ ਖੱਟੀ ਖੱਟੀ ਆਟੇ ਵਿੱਚੋਂ। ਇਹ ਆਟੇ ਨਾ ਜੇ ਬਾਹਰ ਰੱਖਦੇ ਹੁੰਦੇ ਆ, ਜਾਂ ਤਾਂ ਇਹ ਪੂਰੀ ਚੰਗੀ ਤਰੀਕੇ ਢਕਿਆ ਵਾ ਹੋਵੇ ਜਿਹਦੇ ਵਿੱਚ ਇਹਨੂੰ ਹਵਾ ਨਾ ਪਵੇ, ਤੇ ਜਾਂ ਇਹ ਹੋਵੇ ਫਰਿੱਜ ਦੇ ਵਿੱਚ ਤਾਂ ਆਟਾ ਰਹਿੰਦਾ ਹੈ। ਨਹੀਂ ਆਟਾ ਜਿਹੜਾ ਬਾਹਰ ਪਿਆ ਵਾ, ਆਟੇ ਨੂੰ ਹਵਾ ਲੱਗ ਜਾਵੇ ਤਾਂ ਆਟਾ ਕੁਝ ਸਮੇਂ ਬਾਅਦ ਆਟੋਮੈਟਿਕ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਇੰਪਾਸ ਤੋਂ ਬਣੀ ਹੁੰਦੀ ਆ ਤੇ ਇਹਦੇ ਵਿੱਚ ਸਾਲ ਆਪਣੇ ਨੂਣ ਕਈ ਚੀਜ਼ ਐਡ ਕੀਤੀ ਹੁੰਦੀ ਹੈ। ਸਭ ਤੋਂ ਮੇਨ ਚੀਜ਼ ਈਸਟ ਆਪਣੀ ਲੈਵੀ ਤੋਂ ਹੁੰਦੀ ਹੈ ਨਾ, ਉਹ ਐਡ ਕੀਤੀ ਹੁੰਦੀ ਆ। ਮਤਲਬ ਵੀ ਇਹਨੂੰ ਜਾਂ ਤੇਲ ਲੱਗਿਆ ਹੋਵੇ ਜਾਂ ਫਰਿੱਜ ਵਿੱਚ ਪਿਆ ਹੋਵੇ ਤੇ ਜਾਂ ਚੰਗੀ ਤਰ੍ਹਾਂ ਕਵਰ ਹੋਇਆ ਵਾ ਹੋਵੇ, ਇਹ ਤਾਂ ਬਾਹਰ ਰਹਿੰਦਾ ਹੈ। ਤੇ ਆਟੇ ਦਾ ਦੇਖੋ ਕਿੱਦਾਂ ਦਾ ਹੋ ਗਿਆ। ਅਸੀਂ ਦੁਬਾਰਾ ਵੀਡੀਓ ਬਣਾਉਣੀ ਸੀਗੀ, ਹੁਣ ਇਹਦੀ ਵੀਡੀਓ ਕਿੱਥੇ ਬਣਨੀ ਆ? ਜੇ ਇਹਦੀ ਵੀਡੀਓ ਬਣਾਵਾਂਗੇ ਤਾਂ ਗਾਲਾਂ ਹੀ ਖਾਵਾਂਗੇ। ਮੈਂ ਕਿਹਾ ਹੁਣ ਕੱਲ ਨੂੰ ਪੋਸਟਪੋਨ ਕਰਤਾ ਕੰਮ ਆਪਾਂ, ਠੀਕ ਨੀ?
ਹਾਂਜੀ।
ਤੇ ਅੱਜ ਵਾਸਤੇ ਮਿੱਤਰੋ ਇੰਨਾ ਹੀ ਬਹੁਤ ਹੈ। ਤੇ ਬਾਕੀ ਤੁਹਾਡੇ ਅੱਗੇ ਆਪਾਂ ਗੱਲਬਾਤ ਕੀਤੀ ਆ ਸਵੇਰੇ Vlog ਸਟਾਰਟ ਕਰਨ ਦੇ ਨਾਲ ਹੀ ਵੀ ਜਿਹੜਾ ਕਮੈਂਟ ਆਇਆ ਸੀਗਾ ਵੀ ਆਪਾਂ ਵੀ ਜਿਹੜੇ ਨੋਮੇ ਕਨੋਮੇ ਸਰਨੇਮ ਹੈ ਜ਼ਰੂਰੀ ਹੈਗਾ, ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਮੰਨ ਲਓ ਵੀ ਆਪਾਂ ਇੰਡੀਆ ਤੋਂ ਵੀ ਆਏ, ਇੱਥੇ ਆ ਕੇ ਚੇਂਜ ਕਰਵਾ ਕੇ ਆ ਸਕਦੇ ਤੇ ਉਰੇ ਵੀ ਚੇਂਜ ਹੋ ਸਕਦਾ, ਪਰ ਚੇਂਜ ਕਰਵਾਉਣਾ ਜ਼ਰੂਰੀ ਆ, ਆਪਣੇ ਡਾਕੂਮੈਂਟ ਸਿੱਧੇ ਹੋ ਜਾਂਦੇ ਆ। ਤੇ ਇਹਦਾ ਗੱਲ ਇਹ ਸੀਗੀ। ਤੇ ਬਾਕੀ ਸਾਰੀਆਂ ਗੱਲਾਂ ਬਾਤਾਂ ਬੜਾ ਵਧੀਆ, ਬਹੁਤ ਸੋਹਣਾ ਦਿਨ ਰਿਹਾ ਅੱਜ ਦਾ ਪਰਮਾਤਮਾ ਦੀ ਕਿਰਪਾ ਦੇ ਨਾਲ। ਤੁਹਾਡੇ ਸਾਰੇ ਭੈਣ ਭਰਾਵਾਂ ਆਪਾਂ ਸ਼ੇਅਰ ਕੀਤਾ। ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ Vlog ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ Vlog ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।